ਆ ਲਓ। ਚਲੋ।
ਮੈਂ ਜੀ ਕਾਮਰੇਡ ਮਨਜੀਤ ਰਾਜ ਬਟਾਲਾ, ਮਜ਼ਦੂਰ ਮੁਕਤੀ ਮੋਰਚਾ ਪੰਜਾਬ ਆਜ਼ਾਦ ਦਾ ਮਾਝਾ ਜ਼ੋਨ ਦਾ ਜਨਰਲ ਸੈਕਟਰੀ ਆ। ਅੱਜ ਜੋ ਸੰਗਰੂਰ ਵਿਖੇ ਘਟਨਾ ਹੋਈ, ਸੰਗਰੂਰ ਵਿਖੇ ਮਜ਼ਦੂਰ ਸੰਘਰਸ਼ ਕਮੇਟੀ ਨੇ ਇੱਕ ਚੀਨੀ ਰਾਜੇ ਦੀ ਜ਼ਮੀਨ ਉੱਤੇ ਆਪਣਾ ਹੱਕ ਜਤਾਇਆ, ਉੱਥੇ ਬੇਗਮਪੁਰਾ ਵਸਾਉਣ ਦੀ ਗੱਲ ਕਹੀ। ਉੱਥੇ ਮਜ਼ਦੂਰਾਂ ਨੂੰ ਭਗਵੰਤ ਮਾਨ ਸਰਕਾਰ ਨੇ ਰਾਸਤੇ ਵਿੱਚ ਗੱਡੀਆਂ 'ਚ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ। ਜਿਹੜਾ ਢਹਿਣਾ ਸੀ, ਉਹਨਾਂ ਨੇ ਧੱਕਾ ਮੁੱਕੀ ਕੀਤੀ। ਇਹ ਭਗਵੰਤ ਮਾਨ ਦੀ ਨੀਤੀ ਆ। ਭਗਵੰਤ ਮਾਨ ਨੂੰ ਲੋਕੀ ਕਹਿੰਦੇ ਸੀ ਕਿ ਇਹ ਗਰੀਬਾਂ ਦੀ ਸਰਕਾਰ ਆਈ ਆ, ਪਰ ਭਗਵੰਤ ਮਾਨ ਸਰਕਾਰ ਜਿਹੜੀ ਆ, ਉਹ ਬਿਲਕੁਲ ਮਜ਼ਦੂਰ ਵਿਰੋਧੀ ਨੀਤੀਆਂ ਦੇ ਨਾਲ। ਅੱਜ ਮਜ਼ਦੂਰ ਮੁਕਤੀ ਮੋਰਚਾ ਪੰਜਾਬ ਆਜ਼ਾਦ ਸੰਘਰਸ਼ ਕਮੇਟੀ ਦੇ, ਮਜ਼ਦੂਰ ਸੰਘਰਸ਼ ਕਮੇਟੀ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਉਹਨਾਂ ਦਾ ਸਾਥ ਦੇਵੇਗਾ। ਮਜ਼ਦੂਰਾਂ ਨੂੰ ਲਾਮਬੰਦ ਕਰਕੇ ਜਿਹੜਾ ਹੈਗਾ ਵਾ ਥਾਂ ਥਾਂ ਤੇ ਜਿੱਥੇ ਜਿੱਥੇ ਵੀ ਸਰਕਾਰੀ ਜ਼ਮੀਨ ਹੋਏਗੀ, 1972 ਦਾ ਕਾਨੂੰਨ ਜਿਹੜਾ ਬਣਿਆ, ਉਹਨੂੰ ਲਾਗੂ ਕਰਾਉਣ ਵਿੱਚ ਮਦਦ ਕਰੇਗਾ। ਅਸੀਂ ਕਹਿੰਦੇ ਆ ਕਿ ਮਜ਼ਦੂਰ ਵਿਰੋਧੀਆਂ ਭਗਵੰਤ ਮਾਨ ਦੀ ਨੀਤੀਆਂ ਛੱਡ ਦਿਓ। ਆਹ ਪੁਤਲਾ ਸਾਡਾ ਜਿਹੜਾ ਜਿਹੜਾ ਸੜਿਆ, ਇਹ ਦੱਸਣਾ ਚਾਹੁੰਦੇ ਆ ਕਿ ਇਹ ਤੁਸੀਂ ਆਪ ਜਾਣੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੇ ਤੁਸੀਂ ਕੋਈ ਇਹੋ ਜਿਹਾ ਕੰਮ ਨਾ ਕੀਤਾ, ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਨੀਤੀ ਹੋਵੇਗੀ, ਜਿਹੜੀ 2027 ਦੇ ਵਿੱਚ ਇਲੈਕਸ਼ਨ ਹੋਏਗੀ, ਉਹਦੇ ਵਿੱਚ ਭਗਵੰਤ ਮਾਨ ਸਰਕਾਰ ਦੀ ਵੱਡੀ ਹਾਰ ਹੋਏਗੀ ਤੇ ਹਾਰ ਕਰਾਏਗਾ ਜਿਹੜਾ ਹੈਗਾ ਵਾ ਮਜ਼ਦੂਰ ਦਲਿਤ ਵਿਰੋਧੀ ਜਿਹੜੇ ਇਹਨੇ ਕੰਮ ਕੀਤੇ ਆ, ਮਜ਼ਦੂਰਾਂ ਦੇ ਖਿਲਾਫ ਕੀਤੇ ਆ। ਅਸੀਂ ਮਜ਼ਦੂਰ ਵਰਗੇ ਹੀ ਇਹਨਾਂ ਨੂੰ ਵੋਟਾਂ ਪਾ ਕੇ ਸੱਤਾ 'ਚ ਲਿਆਏ ਤੇ ਮਜ਼ਦੂਰ ਵਰਗੇ ਹੀ ਇਹਨੂੰ ਜਿਹੜਾ ਹੈਗਾ ਹਰਾਵਾਂਗੇ। ਪੰਜਾਬ ਆਜ਼ਾਦ ਦਾ ਮਾਝਾ ਜ਼ੋਨ ਦਾ ਜਨਰਲ ਸੈਕਟਰੀ ਹੈ। ਅੱਜ ਮੁੱਖ ਮੰਤਰੀ ਭਗਵੰਤ ਮਾਨ ਦਾ ਪੁਤਲਾ ਸਾੜਿਆ ਗਿਆ ਇਸ ਕਰਕੇ ਕਿ ਜੋ ਸੰਗਰੂਰ ਦੇ ਵਿੱਚ ਘਟਨਾ ਹੋਈ, ਮਜ਼ਦੂਰਾਂ ਨੂੰ ਲਾਠੀਚਾਰਜ ਕੀਤਾ ਗਿਆ, ਮਜ਼ਦੂਰਾਂ ਨੂੰ ਜਿਹੜਾ ਰਸਤੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ, ਕਿਉਂਕਿ 1972 ਦੇ ਵਿੱਚ ਜਿਹੜਾ ਕਾਨੂੰਨ ਬਣਿਆ ਵੀ 17 ਏਕੜ ਤੋਂ ਵੱਧ ਕੋਈ ਜ਼ਮੀਨ ਨਹੀਂ ਰੱਖ ਸਕਦਾ। ਭਗਵੰਤ ਮਾਨ ਸਰਕਾਰ ਉਹਨੂੰ ਲਾਗੂ ਨਹੀਂ ਕਰ ਰਹੀ। ਜਿਹੜਾ ਚੀਨੀ ਰਾਜੇ ਦੀ ਜਿਹੜੀ ਜ਼ਮੀਨ ਪਈ ਸੀ, ਉਸ ਉੱਤੇ ਬੇਗਮਪੁਰਾ ਵਸਾਉਣ ਦੀ ਲੋਕਾਂ ਨੇ ਗੱਲ ਕਹੀ, ਪਰ ਭਗਵੰਤ ਮਾਨ ਸਰਕਾਰ ਨੂੰ ਹਜਮ ਨਹੀਂ ਹੋ ਰਿਹਾ। ਭਗਵੰਤ ਮਾਨ ਸਰਕਾਰ ਨੇ ਬੱਸਾਂ ਭਰ ਭਰ ਕੇ ਜਨਾਨੀਆਂ ਦੀ ਖਿੱਚ ਧੂਹ ਕੀਤੀ, ਉੱਥੇ ਔਰਤਾਂ ਦੇ ਨਾਲ ਮਾੜਾ ਵਿਵਹਾਰ ਕੀਤਾ, ਵਰਕਰਾਂ ਦੇ ਨਾਲ ਮਾੜਾ ਵਿਵਹਾਰ ਕੀਤਾ, ਵੱਡੇ ਵੱਡੇ ਲੀਡਰ ਗ੍ਰਿਫਤਾਰ ਕੀਤੇ। ਅੱਜ ਮੁੱਖ ਮੰਤਰੀ ਭਗਵੰਤ ਮਾਨ ਦਾ ਇਸ ਕਰਕੇ ਪੁਤਲਾ ਸਾੜਿਆ ਗਿਆ ਕਿ ਮੁੱਖ ਮੰਤਰੀ ਭਗਵੰਤ ਮਾਨ ਸਰਕਾਰ ਨੂੰ ਆਮ ਲੋਕਾਂ ਨੇ ਸਰਕਾਰ ਬਣਾਈ, ਮਜ਼ਦੂਰਾਂ ਨੇ, ਦਲਿਤਾਂ ਨੇ, ਲੋਕਾਂ ਨੇ ਵੋਟਾਂ ਪਾ ਕੇ ਸਰਕਾਰ ਬਣਾਈ, ਪਰ ਭਗਵੰਤ ਮਾਨ ਸਰਕਾਰ ਨਿਕੰਮੀ ਸਰਕਾਰ, ਮਜ਼ਦੂਰ ਵਿਰੋਧੀ ਸਰਕਾਰ, ਇਸ ਨੂੰ ਲੋਕੀ ਬਰਦਾਸ਼ਤ ਨਹੀਂ ਕਰ ਰਹੇ। ਇਸ ਕਰਕੇ ਭਗਵੰਤ ਮਾਨ ਸਰਕਾਰ ਜਿਹੜੀ ਆ ਦਲਿਤਾਂ ਦੇ ਖਿਲਾਫ ਹੋ ਗਈ ਆ, ਧਨਵਾੜ ਲੋਕਾਂ ਦੇ ਜਿਹੜੀ ਹੈਗੀ ਆ ਨਾਲ ਹੋ ਗਈ ਆ। ਇਹ ਇੱਕ ਬਲਕਿ ਧਨਵਾੜ ਲੋਕਾਂ ਦੀ ਪਾਰਟੀ ਬਣ ਗਈ ਆ। ਇਸ ਕਰਕੇ ਅੱਜ ਮੁੱਖ ਮੰਤਰੀ ਜਿਹੜਾ ਪੁਤਲਾ ਫੂਕਾ ਗਿਆ, ਅਸੀਂ ਮੰਗ ਕਰਦੇ ਹਾਂ ਕਿ ਸੰਗਰੂਰ ਦੇ ਵਿੱਚ ਜਿਹਨਾਂ ਦੀ ਗ੍ਰਿਫਤਾਰੀ ਹੋਈ ਉਹਨਾਂ ਨੂੰ।